Chak Ali sher ਪਿੰਡ ਦਾ ਨੌਜਵਾਨ ਨੇ ਕਿੰਨਾ ਕੁ ਪ੍ਰਸਿੱਧ ਹੈ, ਇਹ ਗੁਰਪਿਆਰ ਬਾਈ ਨੇ ਪਹਿਲਾਂ ਦੱਸਿਆ। ਵੱਡੇ ਖਿਡਾਰੀਆਂ ਦੀ ਕਿਤੇ ਧਰਤੀ ਹੈ। ਸਾਹਮਣੇ ਚਾਰ ਜਾਫੀ ਕਿਤੇ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਿਤੇ ਇਸ ਵੇਲੇ ਕਰਦਾ ਵੱਧ ਕੇ ਕੋਸ਼ਿਸ਼, ਵੱਡਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦੋਨੇ ਟੀਮਾਂ ਕਿਤੇ ਚੋਟੀ ਦੀਆਂ ਪੈਂਦੀਆਂ ਦਾਦਾ ਲੱਗਦਾ ਜ਼ੋਰ ਤੇ ਸਾਹਮਣੇ ਨੰਬਰ ਇਸ ਵੇਲੇ ਜਾਫੀ ਦੇ ਹਿੱਸੇ ਆ ਜੀ ਜਾਂ ਰੇਡਰ ਦੇ ਹਿੱਸੇ, ਇਹ ਫੈਸਲੇ ਅਫੀਸ਼ੀਅਲ ਕਰਨਗੇ ਸਾਡੇ ਮੂਣਕ ਵਾਲੇ ਬੂਦੀ ਬਾਈ ਦਾ ਫੈਸਲਾ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਬੂਟਾ ਭੀਖੀ ਜੀ, ਬੜੇ ਸਤਿਕਾਰ ਦੇ ਯੋਗ ਨੇ ਸਾਡੇ, ਬਹੁਤ ਵੱਡਾ ਧੰਨਵਾਦ। ਅਗਲੀ ਰੇਡ ਬੋਲ ਉਸਤਾਦ ਜੀ।
ਲਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਲਓ ਜੀ ਨੇ ਕੁਲਦੀਪ kabaddi ਪਾ ਰਿਹਾ ਹੈ, ਸਰਦੂਲੇ ਵਾਲੀਆ ਕੁਲਦੀਪ ਰੇਡ ਪਾ ਰਿਹਾ ਹੈ। ਚਾਰ ਜਾਫੀ ਮੈਦਾਨ ਦੇ ਵਿੱਚ ਨੇ। ਆਓ Chak Ali sher ਪਿੰਡ ਦੇ ਕੌਣ ਦੋ ਹੱਥ ਕਰੇਗਾ ਇਸ ਗੱਭਰੂ ਦੇ ਨਾਲ। ਵਾਰਸਾ ਤੋਂ ਮੰਡੀ ਸਰਦੂਲਗੜ੍ਹ ਨੂੰ ਜਾਣ ਵਾਲੇ ਰੋਡ ਦੇ ਉੱਤੇ ਸਰਦੂਲੇ ਵਾਲਾ ਪਿੰਡ ਹੈ ਕੁਲਦੀਪ ਦਾ। ਲਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ Chak Ali sher ਪਿੰਡ ਦੀ ਟੀਮ ਵੱਲੋਂ ਰੇਡ ਪੈ ਗਈ ਹੈ। ਸਾਹਮਣੇ ਕਹਿੰਦੇ ਨੌਜਵਾਨ ਚਾਰ ਜਾਫੀ ਘੁੰਮਣ ਦੀ ਟੀਮ ਦੇ ਹੈ, ਮੱਗਰ ਤਿਆਰ ਹੈ। ਲਓ ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਮੁੰਡਾ ਘੁੰਮਣਾ ਵਾਲਾ ਜੇ ਅੱਗੇ ਵੱਧ ਕੇ ਜੱਫਾ ਲਾਉਣ ਦੀ ਕਰਦਾ ਹੋਇਆ ਟਰਾਈ ਹੈ। ਆਓ ਸਾਹਮਣੇ ਕਹਿੰਦੇ ਟੱਕਰ ਸਿਰੇ ਦੀ ਹੈ। ਲਓ ਟੱਕਰ ਸਿਰੇ ਦੀ ਹੈ ਤੇ ਨੰਬਰ
ਲਓ ਸਾਹਮਣੇ ਨੌਜਵਾਨ।
ਇੱਕ ਮਿੰਟ ਇੱਕ ਮਿੰਟ ਜੀ ਜਿੱਦਾਂ ਉਧਰ ਸਾਡੀ ਮਾਂ ਖੇਡ kabaddi ਦੇ ਮਹਾਨ kabaddi ਖਿਡਾਰੀ ਜਾਦੂ ਬੋੜਾਵਾਲ ਜੀ ਸਾਡੇ ਦਰਮਿਆਨ ਆਏ ਹੈ, ਜਿਨ੍ਹਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਣਾ ਹੈ। ਗੀਤੀ ਹੋੜਲੇ ਹੋਣਾ ਦਾ, ਜੋੜ ਬੱਪੀਆਣੇ ਦਾ, ਮਹਾਨ kabaddi ਖਿਡਾਰੀ ਸਾਡੀ ਮਾਂ ਖੇਡ kabaddi ਦੇ ਇਸ ਇਲਾਕੇ ਦੇ, ਇਸ ਜ਼ਿਲ੍ਹੇ ਦੇ, ਜਿਨ੍ਹਾਂ ਦੇ ਵੱਡੇ ਮਾਨ ਸਨਮਾਨ ਕਮੇਟੀ ਵੱਲੋਂ ਅੱਜ ਕੀਤੇ ਜਾਣੇ ਹੈ। ਜਾਦੂ ਬੋੜਾਵਾਲ ਜੀ ਸਾਡੇ ਦਰਮਿਆਨ ਆਏ ਹੈ, ਬਹੁਤ ਬਹੁਤ ਧੰਨਵਾਦ ਹੈ। ਡੀਏਵੀ ਕਾਲਜ ਬਠਿੰਡਾ ਦੀ ਟੀਮ ਦਾ ਇੱਕ ਵੱਡਾ ਹਿੱਸਾ ਜਾਦੂ ਬੋੜਾਵਾਲ ਰਿਹਾ ਹੈ। ਜਾਦੂ ਬੋੜਾਵਾਲ ਵੀਰ ਆਪਣਾ ਸਾਡੇ ਦਰਮਿਆਨ ਪੁੱਜਿਆ ਹੈ। ਇਧਰ ਗੋਰਾ ਨੌਜਵਾਨ ਕਹਿੰਦੇ ਘੁੰਮਣਾ ਵਾਲਾ ਜੱਫਾ ਲਾ ਕੇ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ kabaddi ਪਾਉਣ ਦੇ ਲਈ ਕੁਲਦੀਪ ਅੱਗੇ ਵੱਲ ਵੱਧ ਚੁੱਕਾ ਹੈ। ਲਓ ਸਾਹਮਣੇ ਘੁੰਮਣ ਕਲਾਂ ਦੀ ਟੀਮ ਵੱਲੋਂ ਸਰਦੂਲੇ ਵਾਲੀਏ ਕੁਲਦੀਪ ਨੇ ਇੱਕ ਰੇਡ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਮੈਦਾਨ ਦੇ ਵਿੱਚ ਹੈ, Chak Ali sher ਪਿੰਡ ਦੇ ਸਾਹਮਣੇ ਕਰ ਰਿਹਾ ਹੈ। ਲਓ ਸਾਹਮਣੇ ਕਹਿੰਦੇ kabaddi ਪੈ ਗਈ ਹੈ। ਮੇਲਾ ਫਫੜੇ ਭਾਈ ਕੇ ਚੱਲਦਾ ਹੈ, ਗੱਲਾਂ ਦੂਰ ਦਰਾਡੇ ਛੜੀਆਂ ਹੋਈਆਂ। ਪੀਬੀ ਇਕੱਤੀ ਮਾਨਸਾ kabaddi ਡਾਟ ਕਾਮ ਅੱਜ ਦੇ kabaddi ਕੱਪ ਨੂੰ ਲਾਈਵ ਕਰ ਰਹੀ ਹੈ। ਅਗਲਾ ਨੈਕਸਟ ਮੈਚ ਖੇਡਿਆ ਜਾਣਾ ਹੈ। ਪ੍ਰੀਤ ਬੇਨਤੀ ਕਰਦਾ ਦੋਦਰਾ ਸਾਹਿਬ, ਤੇ ਚੱਠੇ ਵਾਲਾ ਗਰਾਊਂਡ ਦੇ ਵਿੱਚ ਆ ਜਾਓ ਮੇਰਾ ਵੀਰ ਜਲਦੀ ਦੇ ਨਾਲ। ਦੋਦੜਾ ਸਾਹਿਬ ਏ ਤੇ ਚੱਠੇ ਵਾਲਾ ਗਰਾਊਂਡ ਦੇ ਵਿੱਚ ਆ ਜਾਓ। ਜਾਦੂ ਬੋੜਾਵਾਲ ਦੇ ਇੱਥੇ ਪਹੁੰਚਣ ਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆਂ। ਲਓ ਖੇਡ ਦੇ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ, ਜੱਫਾ ਲੱਗ ਗਿਆ। ਇਹ ਘੁੰਮਣ ਕਲਾਂ ਪਿੰਡ ਦਾ ਮੱਘਰ ਨੌਜਵਾਨ ਹੈ ਜਿਹਨੇ ਜੱਫਾ ਲਾਇਆ ਹੈ। ਲਓ ਪੁਆਇੰਟ ਘੁੰਮਣ ਕਲਾਂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਲੈ ਵੀ ਜਿੰਦਰ, ਚੱਕ ਲੈ ਮਾਈਕ।
ਲਓ ਸਾਹਮਣੇ ਨੌਜਵਾਨ ਕਹਿੰਦੇ ਘੁੰਮਣ ਕਲਾਂ ਵਾਲਾ ਇਸ ਵੇਲੇ ਕਹਿੰਦੇ kabaddi ਪਾਉਣ ਦੇ ਲਈ ਵਾਧਾ ਮੇਰੇ ਮਿੱਤਰੋ। ਸਾਹਮਣੇ Chak ali sher ਪਿੰਡਾਂ ਮੁੰਡਿਆਂ ਦਾ ਵੱਡੀ ਟੀਮ ਕਹਿੰਦੇ ਬਣ ਕੇ ਆਈ ਹੈ। ਲਓ ਸਾਹਮਣੇ ਇੱਧਰ ਵੀ ਜੱਫਾ ਤੇ ਜੱਫਾ ਉਧਰ ਵੀ ਲੱਗੂ ਜ਼ਰੂਰ, ਭਾਜੀਆਂ ਬਰਾਬਰ ਦੀਆਂ ਮੋੜ ਦੀਆਂ ਅੱਜ ਮੁੰਡੇ ਗੱਲਾਂ ਲੱਗਣੀਆਂ ਟਿਕਾਣੇ ਮੇਰੇ ਮਿੱਤਰੋ। ਇਹ Chak ali sher ਪਿੰਡ ਦਾ ਖਿਡਾਰੀ ਇਸ ਵੇਲੇ ਇੱਕ ਸ਼ਾਨਦਾਰ ਨੰਬਰ ਦਾ ਕਹਿੰਦੇ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ। ਤੀਹ ਸੈਕਿੰਡ ਦਾ ਸਮਾਂ, ਫੈਸਲੇ ਨੂਣਕ ਵਾਲੇ ਉਸਤਾਦ ਦੇ ਹੋਣਗੇ। ਨੰਬਰ ਜਿਹੜਾ ਜਾਫੀ ਦੇ ਹਿੱਸੇ ਜੁੜ ਚੁੱਕਿਆ ਹੈ। ਉਧਰ ਬਹੁਤ ਵੱਡਾ ਧੰਨਵਾਦ ਹੈ ਇਹਦੇ ਖੇਡ ਮੇਲੇ ਦੇ ਨਾਲ ਵਰੇਨ ਕੁਮਾਰ ਵੀਰ ਹੈ ਸਾਡਾ ਸ਼ੂ ਹੱਟ ਵਾਲਾ ਭਰਾ ਵੀ ਕਹਿੰਦੇ ਭੀਖੀ ਦੇ ਵਿੱਚੋਂ live ਜੁੜਿਆ ਹੋਇਆ ਹੈ। ਸ਼ੂ ਹੱਟ ਇੱਕ ਬਹੁਤ ਵੱਡਾ ਸ਼ੋਰੂਮ ਹੈ ਮੇਰੇ ਮਿੱਤਰੋ, ਥਾਣਾ ਰੋਡ ਦੇ ਉੱਪਰ ਗੱਲਾਂ ਹੁੰਦੀਆਂ, ਪਰ ਸਾਹਮਣੇ ਇਧਰਲੇ ਪਾਸੇ ਟੱਕਰ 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 ਬਰਾਬਰ ਦੀ ਜੱਫਾ ਫੇਰ ਲੱਗ ਗਿਆ। ਆਓ ਜੀ, ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਨੇੜੇ ਰਹਿਣਗੀਆਂ।
ਦੋਦੜਾ ਸਾਹਿਬ ਅਤੇ ਚੱਠੇ ਵਾਲਾ, ਦੋਦੜਾ ਸਾਹਿਬ ਦੀ ਟੀਮ ਦੇ ਪਲੇਅਰ ਖੇਡ ਗਰਾਊਂਡ ਦੇ ਵਿੱਚ ਆ ਗਏ ਹੈ। ਗੱਗੂ ਪੁੱਜ ਗਿਆ, ਨਿੰਮਾ ਆ ਗਿਆ, ਤਾਰੀ ਦੋਦੜਾ ਪੁੱਜ ਰਿਹਾ ਹੈ, ਨਾਲ ਕਹਿੰਦੇ ਬੁਰਜ ਹਰੀ ਦਾ ਸੋਨੀ ਹੈ ਔਰ ਚੋਟੀ ਚੋਟੀ ਦੇ ਮੱਲ।
ਹੈਲੋ
ਹਾਂਜੀ।
ਹੈਲੋ, ਹਾਂਜੀ, ਓਪਨ kabaddi ਦੀ ਅਸੀਂ ਪਹਿਲਾਂ ਵੀ ਦੋ ਤਿੰਨ ਚਾਰ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਐਂਟਰੀ ਬੰਦ ਹੈ। ਘੱਟੋ ਘੱਟ ਅਸੀਂ ਪੰਜ ਟੀਮਾਂ ਤੋਂ ਪਹਿਲਾਂ ਵਾਪਸ ਕਰ ਸਕਦੇ ਹਾਂ, ਕਰ ਕਰ ਚੁੱਕੇ ਹਾਂ। ਸੋ ਓਪਨ kabaddi ਵਾਲੇ ਜਿੰਨੇ ਵੀ ਉੱਪਰ ਆਉਂਦੇ, ਕਿਰਪਾ ਕਰਕੇ ਕੋਈ ਵੀ ਟੀਮ ਹੁਣ ਅਸੀਂ ਐਂਟਰ ਨਹੀਂ ਕਰਾਂਗੇ। ਕੋਈ ਵੀ ਟੀਮ ਆ ਕੇ ਓਪਨ kabaddi ਦੀ ਸਾਨੂੰ ਹੁਣ ਡਿਸਟਰਬ ਨਾ ਕਰੇ, ਕਿਰਪਾ ਕਰਕੇ। ਓਪਨ kabaddi ਦੀਆਂ ਟੀਮਾਂ ਜੋ ਰਹਿ ਗਈਆਂ, ਉਹ ਅਸੀਂ ਐਂਟਰ ਨਹੀਂ ਕਰ ਸਕਦੇ। ਧੰਨਵਾਦ।
ਪ੍ਰਬੰਧਕਾਂ ਵੱਲੋਂ ਬੇਨਤੀ ਹੈ ਜੀ, ਓਪਨ ਵਾਲੇ ਵੀਰ ਹੁਣ ਨਾ ਡਿਸਟਰਬ ਕਰਨ, ਮਾਫੀ ਚਾਹੁੰਦੇ ਆ ਜੋ ਟੀਮਾਂ ਦਿੱਤੇ ਸਮੇਂ ਤੋਂ ਲੇਟ ਨੇ। ਇਹ ਰੂਲ ਨੇ ਖੇਡ ਮੇਲੇ ਦੇ, ਜਿੰਨਾ ਸਮਾਂ ਦਿੱਤਾ ਸੀਗਾ ਐਂਟਰੀ ਦੇ ਲਈ ਉਹ ਸਮਾਂ ਬੰਦ ਹੋ ਚੁੱਕਿਆ ਹੈ। ਕਿਰਪਾ ਕਰਕੇ ਕੋਈ ਵੀ ਖਿਡਾਰੀ, ਕੋਈ ਵੀ ਟੀਮ ਹੁਣ ਡਿਸਟਰਬ ਨਾ ਕਰੇ, ਪ੍ਰਬੰਧਕ ਬਾਰ-ਬਾਰ ਬੇਨਤੀ ਕਰਦੇ ਆ। ਔਰ ਸਾਹਮਣੇ ਕਿਤੇ ਜਗਮਾਲ ਵਾਲੀਆ ਜੋਗਾ ਮੇਰੇ ਮਿੱਤਰੋ, ਅਰਜਨ ਦੇ ਤੀਰ ਵਰਗਾ ਖਿਡਾਰੀ ਹੈ, ਬੜਾ ਸ਼ਾਰਪ।